ਦੋਸਤੋ, ਇਹ ਘਟਨਾ ਬਿਲਕੁਲ ਸੱਚੀ, ਬਿਲਕੁਲ ਸੱਚੀ ਘਟਨਾ ਹੈ, ਜਿਸ ਘਟਨਾ ਵਿੱਚ ਪੁਲਿਸ ਵਾਲਿਆਂ ਨੇ ਪੁਲਿਸ ਦੀ ਵਰਦੀ ਲਾਹ ਕੇ ਡਾਕਟਰ ਦਾ ਭੇਸ ਬਣਾਇਆ, ਘਰ ਘਰ ਜਾ ਕੇ ਬਲੱਡ ਸੈਂਪਲ ਇਕੱਠੇ ਕੀਤੇ 800 ਲੋਕਾਂ ਦੇ। ਜਦੋਂ ਉਸ ਬਲੱਡ ਸੈਂਪਲ ਦੀ ਰਿਪੋਰਟ ਆਈ, ਉਸ ਰਿਪੋਰਟ ਦੇ ਵਿੱਚੋਂ ਇੱਕ ਦਾ ਸੈਂਪਲ ਉਸ ਕਾਤਲ ਨਾਲ ਮੈਚ ਕਰ ਗਿਆ ਔਰ ਫਿਰ ਉਹ ਕਾਤਲ ਨੂੰ ਫੜਿਆ ਗਿਆ। ਪਰ ਇਸ ਕਾਤਲ ਨੂੰ ਫੜਨ ਵਾਸਤੇ ਪੁਲਿਸ ਨੂੰ 14 ਸਾਲ ਲੱਗ ਗਏ। 14 ਸਾਲ ਬਾਅਦ ਕਾਤਲ ਫੜ ਹੋਇਆ, ਕਿਉਂਕਿ ਕਾਤਲ ਚਲਾਕ ਬਹੁਤ ਸੀ। ਕੋਈ ਸਬੂਤ ਨਹੀਂ ਛੱਡਿਆ ਸੀ ਉਹਨੇ, ਸਿਵਾਏ ਇੱਕ ਸਬੂਤ ਦੇ। ਉੱਥੇ ਉਹਦਾ ਬਲੱਡ ਸੈਂਪਲ ਰਹਿ ਗਿਆ ਸੀ ਕਿਸੇ ਤਰੀਕੇ ਨਾਲ। ਪੁਲਿਸ ਨੇ ਪੂਰਾ ਜ਼ੋਰ ਲਾਇਆ, ਪੁਲਿਸ ਦੀ ਵਰਦੀ ਲਾਹੀ, ਡਾਕਟਰ ਬਣੇ, ਘਰ ਘਰ ਜਾ ਕੇ ਬਲੱਡ ਸੈਂਪਲ ਇਕੱਠੇ ਕੀਤੇ, ਬਲੱਡ ਸੈਂਪਲ ਇਕੱਠੇ ਕਰਕੇ ਰਿਪੋਰਟ ਭੇਜੀ। ਜਦੋਂ ਰਿਪੋਰਟ ਬਣ ਕੇ ਵਾਪਸ ਆਈ ਤੇ ਫਿਰ ਕਾਤਲ ਫੜ ਹੋਇਆ। ਦੋਸਤੋ, ਇਹ ਕਹਾਣੀ ਹੈਗੀ ਆ Chandigarh ਦੀ, ਸੱਚੀ ਬਿਲਕੁਲ ਘਟਨਾ। ਕਾਤਲ ਇੰਨਾ ਘਟੀਆ, ਇੰਨਾ ਕਰੂਰਤਾ ਨਾਲ ਭਰਿਆ ਹੋਇਆ ਦਿਮਾਗ। ਆਜੋ ਤੁਹਾਨੂੰ ਕਹਾਣੀ ਸੁਣਾਉਂਦੇ ਆ, ਸੁਣਿਓ ਕਹਾਣੀ ਧਿਆਨ ਨਾਲ ਜਰਾ। ਇਹ ਘਟਨਾ ਹੈਗੀ ਆ ਜੀ 30 ਜੁਲਾਈ 2010 ਦੀ। 30 ਜੁਲਾਈ 2010 ਨੂੰ ਇੱਕ ਲੜਕੀ ਜਿਹਦਾ ਨਾਮ ਹੁੰਦਾ ਰੋਜ਼, ਉਹ ਆਪਣੇ ਘਰ ਤੋਂ ਡੇਲੀ ਦੀ ਰੂਟੀਨ ਵਾਈਜ਼ ਆਈਲੈਟਸ ਦਾ ਕੋਰਸ ਕਰਨ ਜਾਂਦੀ ਹੈ। ਮਲੋਇਆ ਰਹਿੰਦੇ ਹੁੰਦੇ ਆ ਉਹ ਸੈਕਟਰ 38। ਡੇਲੀ ਉਹ ਆਪਣੇ ਘਰ ਤੋਂ ਜਾਂਦੀ ਆ ਪੜ੍ਹਨ ਵਾਸਤੇ 6, 6:30 ਵਜੇ, ਰਾਤ ਨੂੰ ਤਕਰੀਬਨ 9 ਵਜੇ, 9:15 ਵਜੇ ਆਪਣੇ ਘਰ ਵਾਪਸ ਆ ਜਾਂਦੀ। 30 ਜੁਲਾਈ 2010 ਨੂੰ ਇਸੇ ਤਰ੍ਹਾਂ ਘਰੋਂ ਜਾਂਦੀ, ਬਾਰਿਸ਼ ਦਾ ਮੌਸਮ ਹੁੰਦਾ, ਮੀਂਹ ਪੈ ਰਿਹਾ ਹੁੰਦਾ ਤੇ ਉਹ ਜਦੋਂ ਆਪਣਾ ਉੱਥੇ ਕਲਾਸ ਲਾ ਕੇ ਵਾਪਸ ਆ ਰਹੀ ਹੁੰਦੀ, ਰਸਤੇ 'ਚ ਮੀਂਹ ਆ ਜਾਂਦਾ, ਉਹ ਆਪਣਾ ਸਕੂਟਰ ਰੋਕ ਕੇ ਰੁਕ ਜਾਂਦੀ ਬਾਰਿਸ਼ ਤੋਂ ਬਚਣ ਲਈ ਕਿ ਮੀਂਹ ਪੈ ਰਿਹਾ, ਥੋੜ੍ਹਾ ਮੀਂਹ ਘਟਦਾ ਤਾਂ ਮੈਂ ਚਲੇ ਜਾਊਂਗੀ। ਉੱਥੇ ਕੋਈ ਸਟਾਪ ਬਣਿਆ ਹੁੰਦਾ, ਟੀਨ ਦੀ ਸ਼ੈੱਡ ਪਈ ਹੁੰਦੀ, ਉਹਦੇ ਥੱਲੇ ਰੁਕ ਜਾਂਦੀ। ਤਕਰੀਬਨ 8 ਵਜੇ ਤੋਂ 9 ਵਜੇ ਤੱਕ ਦੀ ਘਟਨਾ ਹੈ। ਰਾਤ ਦਾ ਸਮਾਂ ਸੀ 8 ਤੋਂ 9 ਵਜੇ ਤੱਕ। ਉਹ ਖੜ੍ਹੀ ਨੂੰ 10-15 ਮਿੰਟ ਹੋਏ ਸੀ ਹੱਲੇ, ਪਿੱਛੋਂ ਕਿਸੇ ਨੇ ਉਹਦੇ ਸਿਰ 'ਚ ਪੱਥਰ ਮਾਰਿਆ। ਜਦੋਂ ਪੱਥਰ ਮਾਰਿਆ, ਕੁੜੀ ਬੇਹੋਸ਼ ਹੋ ਕੇ ਡਿੱਗ ਪਈ। ਉਹਨੂੰ ਚੱਕਿਆ ਕੁੜੀ ਨੂੰ ਉਸ ਕਾਤਲ ਨੇ, ਚੱਕ ਕੇ ਜੰਗਲ 'ਚ ਲੈ ਗਿਆ। ਜੰਗਲ ਜਾ ਕੇ ਉਹਨਾਂ ਐਡੀ ਘਿਨਾਉਣੀਆਂ ਹਰਕਤਾਂ ਕੀਤੀਆਂ, ਉਹਦੇ ਸਰੀਰ ਤੇ ਕੋਈ ਅਜਿਹਾ ਥਾਂ ਨਹੀਂ ਸੀ ਜਿੱਥੇ ਦੰਦ ਨਾ ਮਾਰੇ ਹੋਣ। ਦਰਿੰਦਗੀ ਕੀਤੀ, ਰੇਪ ਕੀਤਾ ਉਸ ਕੁੜੀ ਦਾ। ਐਂਡ ਤੇ ਉਹਨੂੰ ਜਦੋਂ ਉਹਦਾ ਮਨ ਭਰ ਗਿਆ, ਰੇਪ ਕਰਤਾ, ਉਹਨੇ ਗਲਾ ਘੁੱਟ ਕੇ ਮਾਰਤਾ। ਰਾਤ ਦੇ ਤਕਰੀਬਨ 10 ਕੁ ਵਜੇ ਜਦੋਂ ਰੋਜ਼ ਦੇ ਲੜਕੀ ਦੇ ਫੋਨ ਤੇ ਫੋਨ ਆਉਂਦਾ ਉਹਦੇ ਪਿਤਾ ਦਾ, ਕਾਤਲ ਮੋਹਰਿਓਂ ਫੋਨ ਚੱਕਦਾ। ਜਦੋਂ ਚੱਕ ਕੇ ਕੰਨ ਲਾਉਂਦਾ, ਉਹਦੇ ਕੁੜੀ ਦਾ ਪਿਤਾ ਬੋਲਿਆ, "ਰੋਜ਼ ਬੇਟਾ, ਕਿੱਥੇ ਹੋ ਤੁਸੀਂ? ਮੈਂ ਤੁਹਾਨੂੰ ਬਹੁਤ ਟਾਈਮ ਦਾ ਲੱਭ ਰਿਹਾ, ਤੁਹਾਡਾ ਕੋਈ ਪਤਾ ਨਹੀਂ ਤੁਸੀਂ ਕਿੱਥੇ ਹੋ।" ਇਹ ਗੱਲ ਸੁਣ ਕੇ ਕਾਤਲ ਬੋਲਦਾ, "ਘਬਰਾਉਣ ਦੀ ਲੋੜ ਨਹੀਂ, ਸੈਕਟਰ 38 ਦੇ ਟੈਕਸੀ ਸਟੈਂਡ ਤੇ ਸਕੂਟਰੀ ਖੜ੍ਹੀ ਆ, ਉੱਥੇ ਆ ਕੇ ਦੇਖ ਲਓ। ਫੋਨ ਕੱਟਦਾ, ਫੋਨ ਸੱਟ ਕੇ ਆਪ ਉੱਥੋਂ ਫਰਾਰ ਹੋ ਜਾਂਦਾ, ਇੰਨਾ ਦਰਿੰਦਗੀ ਦਾ, ਇੰਨਾ ਘਿਨਾਉਣਾ ਕੰਮ ਕਰਕੇ। ਤੇ ਉਧਰ ਜਿਹੜੀ ਲੜਕੀ ਸੀ, ਉਹਦੇ ਪਿਤਾ ਵਿਚਾਰੇ, ਉਹਦੇ ਪਰਿਵਾਰ ਵਿਚਾਰੇ ਘਬਰਾਏ ਹੋਏ, ਡਰੇ ਹੋਏ। ਉਹਨਾਂ ਨੇ ਇਸ ਘਟਨਾ ਦੇ ਹੁੰਦੇ ਹੁੰਦੇ ਹਰ ਥਾਂ ਲੱਭਿਆ ਆਪਣੀ ਬੇਟੀ ਨੂੰ, ਆਪਣੀਆਂ ਦੋਸਤਾਂ ਦੇ ਘਰ, ਆਪਣੇ ਰਿਸ਼ਤੇਦਾਰੀ 'ਚ ਹਰ ਥਾਂ ਫੋਨ ਕੀਤਾ। ਉਹਨਾਂ ਦੇ ਜਿਹੜੇ ਲਾਗੇ ਛਾਗੇ ਘਰ ਸੀ, ਉਹ ਲੜਕੇ ਵੀ ਨਾਲ ਆਏ ਉਹਨੂੰ ਲੱਭਣ ਨੂੰ। ਘੱਟ ਤੋਂ ਘੱਟ 2-3 ਘੰਟੇ, 4 ਘੰਟੇ ਉਹ ਲੜਕੀ ਨੂੰ ਲੱਭਦੇ ਰਹੇ, ਕਿਤੇ ਨਹੀਂ ਲੱਭੀ। ਫਿਰ ਉਹ ਕੁੜੀ ਦੇ ਪਿਤਾ ਦੇ ਦਿਮਾਗ 'ਚ ਆਉਂਦਾ ਕਿ ਉਹ ਮੈਨੂੰ ਫੋਨ ਤੇ ਕਿਹਾ ਸੀ ਸੈਕਟਰ 38 ਦੇ ਟੈਕਸੀ ਸਟੈਂਡ ਤੇ ਇਹਦੀ ਸਕੂਟਰੀ ਖੜੀ, ਉੱਥੇ ਆ ਕੇ ਦੇਖ ਲਓ। ਜਦੋਂ ਉਹ ਉੱਥੇ ਆਉਂਦੇ, ਉੱਥੇ ਸਕੂਟਰੀ ਖੜੀ ਹੁੰਦੀ, ਸਕੂਟਰੀ ਨੂੰ ਬਲੱਡ ਲੱਗਾ ਹੁੰਦਾ। ਘਬਰਾ ਜਾਂਦੇ। ਤੁਸੀਂ ਸਮਝ ਸਕਦੇ ਹੋ ਕਿ ਇੱਕ ਪਿਤਾ ਦੇ ਦਿਲ ਤੇ, ਇੱਕ ਦਿਮਾਗ ਤੇ ਕੀ ਬੀਤਦਾ ਉਦੋਂ। ਲੱਭਦੇ, ਲੋਕੀ ਨਾਲ ਇਕੱਠੇ ਹੋਏ ਹੁੰਦੇ ਆ, ਲਾਗੇ ਜੰਗਲ ਹੁੰਦਾ, ਸ਼ੱਕ ਪੈਂਦਾ, ਇੱਧਰ ਉੱਧਰ ਭੱਜਦੇ, ਬਾਰਿਸ਼ ਦਾ ਮੌਸਮ ਹੁੰਦਾ, ਜੰਗਲ 'ਚ ਵੀ ਲੱਭਣ ਚਲੇ ਜਾਂਦੇ ਟਾਰਚਾਂ ਲੈ ਕੇ। ਆਵਾਜ਼ਾਂ ਮਾਰਦਾ, "ਬੇਟੀ ਕਿੱਥੇ ਆ ਤੂੰ? ਬੇਟੀ ਕਿੱਥੇ ਆ ਤੂੰ? ਮੈਨੂੰ ਆਵਾਜ਼ ਦੇ।" ਘਬਰਾਏ ਘਰ ਦੇ, ਪਿਤਾ ਵਿਚਾਰਾ ਬਹੁਤ ਘਬਰਾਇਆ ਹੋਇਆ, ਜ਼ੋਰ-ਜ਼ੋਰ ਨਾਲ ਆਵਾਜ਼ਾਂ ਮਾਰਦਾ, "ਬੇਟੀ ਕਿੱਥੇ ਆ? ਬੇਟੀ ਕਿੱਥੇ ਆ?" ਨਾਲ ਟਾਰਚ ਦੀ ਲਾਈਟ ਮਾਰਦਾ। ਆਖਿਰਕਾਰ ਪਿਤਾ ਦੇ ਸਾਹਮਣੇ ਪਿਤਾ ਨੂੰ ਆਪਣੀ ਲੜਕੀ ਦਿਸੀ। ਜਦੋਂ ਲਾਗੇ ਗਏ ਤੇ ਲੜਕੀ ਬਿਲਕੁਲ ਨਗਨ ਹਾਲਤ ਵਿੱਚ, ਥਾਂ ਥਾਂ ਤੇ ਸੱਟਾਂ ਲੱਗੀਆਂ, ਦੰਦ ਵੱਜੇ ਹੋਏ ਉਹਦੇ, ਖੂਨ ਨਿਕਲੇ, ਨਗਨ ਅਵਸਥਾ ਦੇ ਵਿੱਚ। ਆਪਦੀ ਬੇਟੀ ਨੂੰ ਚੱਕਿਆ, ਜਲਦੀ ਜਲਦੀ ਚੱਕ ਕੇ ਹੀ ਆਪਣੀਆਂ ਬਾਹਾਂ 'ਚ ਪੀਜੀਆਈ ਲੈ ਗਏ। ਜਦੋਂ ਪੀਜੀਆਈ ਹਸਪੀਟਲ ਗਏ, ਡਾਕਟਰ ਨੇ ਚੈੱਕ ਕੀਤਾ, ਡਾਕਟਰ ਨੇ ਕਿਹਾ ਕਿ ਮਰ ਚੁੱਕੀ ਹੈ ਤੁਹਾਡੀ ਬੇਟੀ, ਲਾਸ਼ ਲੈ ਕੇ ਆਇਓ ਤੁਸੀਂ। ਬੜਾ ਦੁੱਖ ਹੁੰਦਾ ਪਿਓ ਦਾ ਵਿਚਾਰੇ ਦਾ, ਰੋ ਰੋ ਕੇ ਬੁਰਾ ਹਾਲ, ਕਿਉਂਕਿ ਪਿਓ ਆਪਣੀਆਂ ਬੇਟੀਆਂ ਨੂੰ ਬਹੁਤ ਪਿਆਰ ਕਰਦੇ ਹੁੰਦੇ। ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਮਾਮਲਾ ਦਰਜ ਕਰਨ ਤੋਂ ਬਾਅਦ ਪੁਲਿਸ ਕਾਤਲ ਦੀ ਤਲਾਸ਼ ਵਿੱਚ ਲੱਗ ਗਈ। ਕਾਤਲ ਦਾ ਕੁਝ ਪਤਾ ਨਹੀਂ, ਨਾ ਕੋਈ ਗਵਾਹ, ਨਾ ਕੋਈ ਸਬੂਤ, ਨਾ ਕੋਈ ਉੱਥੇ ਕੈਮਰਾ, ਕਿਤੋਂ ਨਾ ਕਾਤਲ ਲੱਭਿਆ। ਪੁਲਿਸ ਨੇ ਬੜੀ ਕੋਸ਼ਿਸ਼ ਕੀਤੀ। ਫਿਰ ਪੁਲਿਸ ਦੇ ਦਿਮਾਗ 'ਚ ਇਹ ਆ ਕਿ ਜਿੰਨੇ ਵੀ chandigarh ਦੇ ਵਿੱਚ ਮਤਲਬ ਗੁੰਡੇ ਟਾਈਪ ਲੋਕ ਆ, ਚੋਰ ਉਚੱਕੇ ਆ, ਉਹਨਾਂ ਦੀ ਸਾਰਿਆਂ ਦੀ ਰਿਪੋਰਟ ਬਣਾਓ, ਡਾਟਾ ਇਕੱਠਾ ਕਰੋ, ਉਹਨਾਂ ਨੂੰ ਸਭ ਤੋਂ ਪੁੱਛਗਿੱਛ ਕਰਦੇ ਆ। ਉਹਨਾਂ ਸਾਰਿਆਂ ਦੀ ਰਿਪੋਰਟ ਬਣਾਈ ਗਈ, ਉਹਨਾਂ ਦੇ ਬਲੱਡ ਸੈਂਪਲ ਲਏ ਗਏ, ਪਰ ਪੁਲਿਸ ਦੇ ਹੱਥ ਕੁਛ ਨਾ ਲੱਗਾ। ਪੁਲਿਸ ਦੇ ਹੱਥ ਫਿਰ ਖਾਲੀ। ਜਦੋਂ ਕੁਛ ਨਾ ਮਿਲਿਆ ਤੇ ਪੁਲਿਸ ਨੇ ਫਿਰ ਉਹ ਕੁੜੀ ਦੇ ਦੋਸਤਾਂ ਨੂੰ ਅਰੈਸਟ ਕੀਤਾ, ਕਿਉਂਕਿ ਪੁਲਿਸ ਦਾ ਸ਼ੱਕ ਦੋਸਤਾਂ ਤੇ ਵੀ ਜਾਂਦਾ। ਉਹਨਾਂ ਵਿੱਚ ਸੀ ਸਚਿਨ, ਹਿਤੇਸ਼, ਸਾਗਰ, ਵਿਸ਼ੇਸ਼। ਇਹਨਾਂ ਚਾਰਾਂ ਦੋਸਤਾਂ ਨੂੰ ਅਰੈਸਟ ਕੀਤਾ, ਇਹਨਾਂ ਦਾ ਨਾਰਕੋ ਟੈਸਟ ਕਰਵਾਇਆ ਗਿਆ, ਬ੍ਰੇਨ ਮੈਪਿੰਗ ਵੀ ਕਰਵਾਈ ਗਈ, ਕਿਤੇ ਝੂਠ ਨਹੀਂ ਬੋਲਦੇ ਇਹ।
ਨਾ ਤਾਂ ਬਲੱਡ ਟੈਸਟ ਦੇ ਵਿੱਚ ਸੈਂਪਲ ਮਿਲਿਆ, ਨਾ ਬ੍ਰੇਨ ਮੈਪਿੰਗ ਨਾਲ ਕੁਝ ਸਾਹਮਣੇ ਆਇਆ, ਕਿਉਂਕਿ ਕਾਤਲ ਉਹ ਹੈ ਹੀ ਨਹੀਂ, ਉਹਨਾਂ ਨੂੰ ਛੱਡਣਾ ਪਿਆ। ਪੁਲਿਸ ਬੜੀ ਕੋਸ਼ਿਸ਼ ਕਰਦੀ ਰਹੀ, ਕਦੇ ਕਿਤੇ, ਕਦੇ ਕਿਸੇ ਤਰੀਕੇ ਨਾਲ, ਕਦੇ ਕਿਸੇ ਤਰੀਕੇ ਨਾਲ। ਸ਼ਹਿਰ ਦੇ ਸਾਰੇ ਗੁੰਡੇ, ਚੋਰ ਉਚੱਕਿਆਂ ਨੂੰ ਵੀ ਪੁੱਛਗਿੱਛ ਕੀਤੀ, ਪਰ ਪੁਲਿਸ ਦੇ ਹੱਥ ਕੁਝ ਨਾ ਲੱਗਾ। ਹੌਲੀ ਹੌਲੀ ਟਾਈਮ ਨਿਕਲਿਆ, ਸਾਲ ਨਿਕਲਿਆ, 2 ਸਾਲ ਨਿਕਲੇ, 4 ਸਾਲ ਨਿਕਲੇ, 8 ਸਾਲ ਨਿਕਲੇ, ਕਰਦੇ ਕਰਾਉਂਦੇ 12 ਸਾਲ ਨਿਕਲ ਗਏ। ਇਹਨਾਂ 12 ਸਾਲਾਂ ਦੇ ਵਿੱਚ ਜਿੰਨੀ ਵੀ ਪੁਲਿਸ ਨੇ ਬਲੱਡ ਸੈਂਪਲ ਲਏ ਜਾਂ ਚੋਰ ਉਚੱਕਿਆਂ ਨੂੰ ਪੁੱਛਿਆ, ਕੁਝ ਨਾ ਹੱਥ ਆਇਆ ਤਾਂ ਕਾਤਲ ਆਰਾਮ ਨਾਲ ਪੁਲਿਸ ਦੇ ਸਾਹਮਣੇ ਫਿਰਦਾ ਰਿਹਾ, ਹਰ ਵਾਰ ਬਚ ਕੇ ਨਿਕਲ ਜਾਂਦਾ ਰਿਹਾ। ਟਾਈਮ ਨਿਕਲ ਗਿਆ, ਇਸ ਗੱਲ ਨੂੰ 12 ਸਾਲ ਬੀਤ ਗਏ। ਮਾਂ-ਬਾਪ ਵੀ, ਪਰਿਵਾਰ ਵੀ ਵਿਚਾਰਾ ਪਰੇਸ਼ਾਨ, ਕਿਉਂਕਿ ਉਹਨਾਂ ਦੀ ਲੜਕੀ ਦੇ ਕਤਲ ਦਾ ਕਾਤਲ ਕੋਈ ਹੱਥ ਨਹੀਂ ਆਇਆ। ਇਹ ਮਾਮਲਾ chandigarh ਦਾ, ਤੁਹਾਨੂੰ ਪਤਾ chandigarh ਦਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਪੂਰੇ ਦੇਸ਼ ਨਾਲੋਂ ਵੱਖਰੇ ਕਿਸਮ ਦਾ, ਸਖਤ ਔਰ ਇਮਾਨਦਾਰ। ਸਮਾਂ ਨਿਕਲਦਾ ਗਿਆ, ਪੁਲਿਸ ਫੇਲ ਹੁੰਦੀ ਗਈ, ਪੁਲਿਸ ਦੇ ਹੱਥ ਕੁਛ ਨਾ ਲੱਗਾ, ਪੁਲਿਸ ਦੇ ਹੱਥ ਖਾਲੀ ਦੇ ਖਾਲੀ। ਪ੍ਰੈਸ਼ਰ ਵੱਧਦਾ ਸੀ ਲੋਕਾਂ ਦਾ, ਪੁਲਿਸ ਪੱਲਾ ਝਾੜਦੀ ਕਿਉਂਕਿ ਉਹਨਾਂ ਦੇ ਹੱਥ ਕੋਈ ਲੱਗਾ ਨਹੀਂ, ਕੋਈ ਪ੍ਰੂਫ ਹੀ ਹੈ ਨਹੀਂ ਸੀ ਕੋਈ। ਸਮਾਂ ਨਿਕਲਿਆ ਜੀ, ਮਾਮਲਾ ਕੋਰਟ ਵਿੱਚ ਚਲੇ ਗਿਆ, ਕੋਰਟ 'ਚ ਚਾਰਜ ਸ਼ੀਟ ਵੀ ਦਾਖਲ ਕਰਤੀ, ਕਿਉਂਕਿ ਨਾ ਕੋਈ ਸਬੂਤ ਨਾ ਕੋਈ ਗਵਾਹ। ਮਾਮਲਾ ਠੰਡੇ ਬਸਤੇ ਪੈ ਗਿਆ ਕੋਰਟ ਵਿੱਚ ਵੀ, ਕਿ ਕੋਰਟ ਵਿੱਚ ਤਾਂ ਪ੍ਰੂਫ ਚਾਹੀਦੇ ਹੁੰਦੇ ਆ, ਗਵਾਹ ਚਾਹੀਦੇ ਹੁੰਦੇ ਆ। ਮਾਮਲਾ ਠੰਡੇ ਬਸਤੇ। ਇਸੇ ਤਰ੍ਹਾਂ ਵਕਤ ਨਿਕਲਿਆ, ਸਾਲ, 2 ਸਾਲ, 4 ਸਾਲ, 6 ਸਾਲ ਨਿਕਲ ਗਏ। ਟਾਈਮ ਆ ਗਿਆ 11 ਜਨਵਰੀ 2022 ਦਾ। 11 ਜਨਵਰੀ 2022 ਨੂੰ ਸ਼ਾਮ ਨੂੰ 8 ਵਜੇ ਮਨਦੀਪ ਕੌਰ ਆਪਣੇ ਘਰ ਵਾਲੇ ਦੇ ਨਾਲ ਸ਼ਾਪਿੰਗ ਕਰਨ ਗਈ, ਘਰ ਦਾ ਸਮਾਨ ਲੈਣ ਗਈ। ਸਾਰੀ ਸ਼ਾਪਿੰਗ ਕੀਤੀ। ਜਦੋਂ ਉੱਥੇ ਬਿੱਲ ਦੇਣ ਦਾ ਟਾਈਮ ਆਇਆ, ਬਿੱਲ ਦੇਣ ਲੱਗੇ ਤੇ ਮਨਦੀਪ ਕੌਰ ਦੇ ਘਰ ਵਾਲੇ ਦੇ ਕੋਲ ਪੈਸੇ ਘੱਟ ਸੀ। ਜਿੰਨਾ ਬਿੱਲ ਬਣਿਆ ਪੈਸੇ ਘੱਟਦੇ ਸੀ। ਉਹਦੇ ਘਰ ਵਾਲੇ ਨੇ ਕਿਹਾ ਕਿ ਇੱਥੇ ਲਾਗੇ ਮੇਰੇ ਭਤੀਜੇ ਦੀ ਵੀ ਸ਼ਾਪ ਹੈਗੀ ਆ, ਭਤੀਜਾ ਕੰਮ ਕਰਦਾ, ਮੈਂ ਉੱਥੋਂ ਜਾ ਕੇ ਪੈਸੇ ਫੜ ਲਿਆਉਣਾ, ਤੁਸੀਂ ਮਾੜਾ ਰੁਕੋ। ਦੁਕਾਨਦਾਰ ਨੂੰ ਕਿਹਾ, ਆਪਣੀ ਵਾਈਫ ਨੂੰ ਵੀ, ਮਨਦੀਪ ਕੌਰ ਨੂੰ ਵੀ ਕਿਹਾ ਤੁਸੀਂ ਵੇਟ ਕਰ ਲਓ। ਮਨਦੀਪ ਕੌਰ ਵੇਟ ਕਰਨ ਲੱਗ ਪਈ। ਮੋਟਰਸਾਈਕਲ ਤੇ ਆਇਆ ਸੀ, ਮੋਟਰਸਾਈਕਲ ਚੱਕਿਆ ਆਪਦੇ ਭਤੀਜੇ ਕੋਲੋਂ, ਪੈਸੇ ਲੈਣ ਚਲੇ ਗਿਆ। ਜਦੋਂ ਪੈਸੇ ਲੈ ਕੇ ਵਾਪਸ ਆਇਆ ਤਾਂ ਉਹਦੀ ਵਾਈਫ ਮਨਦੀਪ ਕੌਰ ਉਸ ਦੁਕਾਨ ਤੇ ਹੈ ਹੀ ਨਹੀਂ। ਪੈਸੇ ਤੇ ਸਮਾਨ ਲਿਆ, ਪੁੱਛਿਆ ਦੁਕਾਨਦਾਰ ਨੂੰ, ਦੁਕਾਨਦਾਰ ਕਹਿੰਦਾ ਭਾਬੀ ਜੀ ਤਾਂ ਘਰ ਚਲੇ ਗਏ। ਜਦੋਂ ਮਨਦੀਪ ਕੌਰ ਦਾ ਘਰ ਵਾਲਾ ਘਰ ਪਹੁੰਚਿਆ ਤੇ ਭਾਬੀ ਜੀ ਘਰ ਵੀ ਨਹੀਂ ਪਹੁੰਚੇ। ਰਿਸ਼ਤੇਦਾਰਾਂ ਦੇ ਫੋਨ ਕੀਤਾ, ਜਾਣ ਪਛਾਣ 'ਚ ਫੋਨ ਕੀਤਾ, ਕਿਤੇ ਵੀ ਨਹੀਂ ਮਿਲੀ। ਟਾਈਮ ਨਿਕਲਿਆ, 9 ਵਜੇ, 10 ਵਜੇ, 11 ਵਜੇ, ਉਹ ਲਾਪਤਾ। ਇਸੇ ਦੌਰਾਨ ਰਾਤ ਨੂੰ ਜਾ ਕੇ ਪੁਲਿਸ ਸਟੇਸ਼ਨ ਮਾਮਲਾ ਦਰਜ ਕਰਾ ਦਿੱਤਾ ਗਿਆ ਮਲੋਏ ਥਾਣੇ ਵਿੱਚ। ਮਲੋਏ ਥਾਣੇ ਜਦੋਂ ਮਾਮਲਾ ਦਰਜ ਕਰਾਤਾ, ਮੇਰੀ ਵਾਈਫ ਏਦਾਂ ਏਦਾਂ ਸਮਾਨ ਲੈਣ ਗਈ, ਘਰ ਨਹੀਂ ਆਈ। ਚਲੋ ਪੁਲਿਸ ਵੀ ਲੱਭਣ, ਵੈਰੀਫਿਕੇਸ਼ਨ ਕਰਨ ਚਲੀ ਗਈ ਦੁਕਾਨ ਤੋਂ। ਰਾਤ ਗਈ ਬਾਤ ਗਈ, ਦਿਨ ਚੜ੍ਹਿਆ, ਲਾ ਲਾ ਮਚ ਗਈ। ਮਲੋਇਆ ਦੇ ਜੰਗਲ ਦੇ ਵਿੱਚੋਂ ਇੱਕ ਔਰਤ ਦੀ ਲਾਸ਼ ਮਿਲੀ ਜਿਹਦੀ ਉਮਰ 35 ਤੋਂ 38 ਸਾਲ ਦੀ ਸੀ, ਨਗਨ ਹਾਲਤ ਦੇ ਵਿੱਚ। ਇਹ ਉਹੀ ਮਨਦੀਪ ਕੌਰ ਸੀ ਜਿਹੜੀ ਰਾਤੀ ਲਾਪਤਾ ਹੋਈ ਸੀ। ਪੁਲਿਸ ਨੇ ਮਾਮਲਾ ਦਰਜ ਕੀਤਾ, ਤੇਜ਼ੀ ਨਾਲ ਇਹਦੀ ਭਾਲ ਕਰਨੀ ਸ਼ੁਰੂ ਕੀਤੀ, ਕਾਤਲ ਦੀ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕੀਤੀ। ਸੇਮ ਜੋ 2010 ਦੇ ਵਿੱਚ ਮਾਮਲਾ ਹੋਇਆ ਸੀ ਰੋਜ਼ ਦਾ, ਸੇਮ ਉਹੀ ਕੇਸ, ਉਦਾਂ ਹੀ ਨਗਲ ਹਾਲ, ਸੱਟਾਂ ਲੱਗੀਆਂ ਹੋਈਆਂ, ਥਾਂ ਥਾਂ ਤੇ ਦੰਦੀਆਂ ਵੱਢੀਆਂ ਗਈਆਂ ਹੋਈਆਂ, ਪੂਰੀ ਕਰੂਰਤਾ ਕੀਤੀ, ਐਂਡ ਤੇ ਗਲਾ ਘੁੱਟ ਕੇ ਉਹਨੂੰ ਮਾਰਤਾ। ਜਦੋਂ ਪੁਲਿਸ ਕੇਸ ਦੇ ਕੋਲ ਆਇਆ ਤੇ ਪੁਲਿਸ ਵਾਲਿਆਂ ਨੂੰ ਇਦਾਂ ਹੀ ਲੱਗੇ ਕਿ ਇਹ ਕੇਸ ਪਹਿਲਾਂ ਪੜ੍ਹਿਆ ਕਿਤੇ, ਸੇਮ ਕੇਸ ਲੱਗਦਾ ਜਿਹੜਾ ਪਹਿਲਾ ਕੇਸ ਸੀ। ਪੁਲਿਸ ਦੇ ਵੀ ਕੰਨ ਖੜ੍ਹੇ ਹੋ ਗਏ, ਪੁਲਿਸ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਵੀ ਇਹ ਉਹਦੇ ਨਾਲ ਦਾ ਹੀ ਕੇਸ ਆ, ਕਾਤਲ ਹੱਲੇ ਆਪਣੇ ਲਾਗੇ ਛਾਗੇ, ਆਪਣੀ ਗ੍ਰਿਫਤ ਤੋਂ ਬਾਹਰ ਸ਼ਰੇਆਮ ਖੁੱਲ੍ਹਾ ਫਿਰਦਾ, ਜੇ ਕਿਤੇ ਉਦੋਂ ਹੀ ਇਹਨੂੰ ਫੜਿਆ ਜਾਂਦਾ ਤਾਂ ਅੱਜ ਮਨਦੀਪ ਕੌਰ ਦਾ ਕਤਲ ਨਾ ਹੁੰਦਾ। ਪੁਲਿਸ ਨੇ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਭਾਲ ਕਰਨੀ ਸ਼ੁਰੂ ਕੀਤੀ, ਆਪਣੀਆਂ ਰਿਪੋਰਟਾਂ ਲਈਆਂ। CSFL team ਨੇ ਰਿਪੋਰਟ, ਬਲੱਡ ਸੈਂਪਲ ਲੈ ਕੇ ਭੇਜਤੇ। ਉਸ ਟਾਈਮ ਇੱਥੇ ਸੀ SSP Kamaldeep Kaur. ਇਹਨਾਂ ਨੇ ਇੱਕ ਟੀਮ ਬਣਾਈ ਕਮਲਦੀਪ ਕੌਰ ਜੀ ਨੇ, ਜਿਹਦੇ ਵਿੱਚ DSP Charanjit Singh, inspector Jaspal Singh, sub inspector Mohan Kashyap ਤੇ ਕਾਂਸਟੇਬਲ ਸੁਨੀਲ ਅਤੇ ਵਿਕਾਸ। ਇਹ ਟੀਮ ਬਣੀ। ਟੀਮ ਨੂੰ ਕਿਹਾ, ਕਿਸੇ ਵੀ ਤਰ੍ਹਾਂ ਜਿਸ ਹਾਲ 'ਚ ਮਰਜ਼ੀ ਕਾਤਲ ਚਾਹੀਦਾ, ਇਸ ਤੋਂ ਪਹਿਲਾਂ ਕੋਈ ਹੋਰ ਕਤਲ ਕਰੇ, ਸ਼ਹਿਰ 'ਚ ਮਾੜੀ ਵਾਰਦਾਤ ਹੋਵੇ, ਇਸ ਕਾਤਲ ਨੂੰ ਫੜਨਾ ਬਹੁਤ ਜ਼ਰੂਰੀ ਹੈ। ਟੀਮ ਨੇ ਵੀ ਕਿਹਾ, ਠੀਕ ਹੈ ਮੈਡਮ। ਪਰ ਟੀਮ ਨੇ ਵੀ ਇਹ ਸੋਚਿਆ ਕਿ ਪਹਿਲਾਂ ਵੀ ਅਸੀਂ ਇੰਨੇ ਸਾਲ ਲਾਏ, ਕਾਤਲ ਹੱਥ ਨਹੀਂ ਆਇਆ, ਵੀ ਅਸੀਂ ਕਿਹੜੇ ਤਰੀਕੇ ਨਾਲ ਫੜੀਏ। SSP ਸਾਹਿਬ ਨੇ ਕਿਹਾ, ਨਵੇਂ ਸਿਰੇ ਤੋਂ ਸੋਚੋ, ਆਰਾਮ ਨਾਲ ਸੋਚੋ, ਕੁਝ ਵੱਖਰਾ ਸੋਚੋ। ਤੇ ਟੀਮ ਨੇ ਫਿਰ ਚਲਾਇਆ ਦਿਮਾਗ ਆਪਣਾ। ਪੁਲਿਸ ਦੀ ਵਰਦੀ ਲਾਹ ਕੇ ਡਾਕਟਰ ਦੀ ਵਰਦੀ ਪਾਈ। ਜਿਸ ਜਿਸ ਏਰੀਏ ਸ਼ੱਕ ਸੀ, ਉੱਥੇ ਪਹੁੰਚੇ। ਇਸ ਤੋਂ ਪਹਿਲਾਂ, ਕਿਉਂਕਿ ਉਹਨਾਂ ਨੇ ਪਹਿਲੇ ਕੇਸ ਵਿੱਚ ਵੀ 800 ਲੋਕਾਂ ਦੇ ਸੈਂਪਲ ਲਏ ਸੀ, ਉਹ ਤਾਂ ਪੂਰੇ ਪੂਰੇ ਸੈਂਪਲ ਇਹਨਾਂ ਦੇ ਕੋਲ ਸੀ। ਉਹ 'ਚੋਂ ਤਾਂ ਕਿਸੇ ਦੀ ਬਲੱਡ ਸੈਂਪਲ ਦੀ ਰਿਪੋਰਟ ਪਹਿਲੇ ਬਲੱਡ ਨਾਲ ਮਿਲੀ ਨਹੀਂ ਸੀ, ਕਾਤਲ ਦੇ ਬਲੱਡ ਨਾਲ। ਹੁਣ ਡਾਕਟਰ ਬਣੇ, ਘਰ ਘਰ ਜਾ ਕੇ ਬਲੱਡ ਸੈਂਪਲ ਲੈਣੇ ਸ਼ੁਰੂ ਕੀਤੇ, ਡੋਰ ਟੂ ਡੋਰ ਜਾਣਾ ਸ਼ੁਰੂ ਕੀਤਾ ਕਾਤਲ ਨੂੰ ਫੜਨ ਵਾਸਤੇ। ਇਹਨੂੰ ਕਹਿੰਦੇ ਆ ਪੁਲਿਸ। ਪੁਲਿਸ ਆਪਣੀ ਆਈ ਤੇ ਆ ਜਾਏ ਨਾ, ਕਾਤਲ ਕਿਤੇ ਵੀ ਜਾ ਕੇ ਲੁਕ ਜਾਵੇ, ਪੁਲਿਸ ਉਹਨੂੰ ਜਾ ਫੜਦੀ ਹੈ। ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ, ਐਵੇਂ ਨਹੀਂ ਕਹਿੰਦੇ। ਘਰ ਘਰ ਜਾਣਾ ਸ਼ੁਰੂ ਕਰ ਲਿਆ। ਚਲੋ, ਪੁਲਿਸ ਦੀ ਟੀਮ ਬਣੀ, ਲੱਭਦੀ ਰਹੀ, ਸੈਂਪਲ ਇਕੱਠੇ ਕਰਨੇ ਸ਼ੁਰੂ ਕਰ ਲਏ, ਬਲੱਡ ਸੈਂਪਲ ਲੈਣੇ ਸ਼ੁਰੂ ਕਰ ਲਏ। ਘਰ ਘਰ ਜਾ ਕੇ ਲੋਕਾਂ ਨੂੰ ਕਹਿਣਾ ਸ਼ੁਰੂ ਕਰਤਾ ਕਿ ਇੱਕ ਬਲੱਡ ਸੈਂਪਲ ਚਾਹੀਦਾ, ਕਿਉਂਕਿ ਖੂਨਦਾਨ ਦਾ ਕੈਂਪ ਲੱਗਣਾ, ਜਿਹੜਾ ਦਿਲ ਕਰੇ ਖੂਨਦਾਨ ਕਰ ਸਕਦਾ। ਬਣ ਕੇ ਡਾਕਟਰ ਗਿਆ ਸੀ, ਪਰ ਸੀ ਅਸਲ ਵਿੱਚ ਪੁਲਿਸ। ਤੇ ਬਲੱਡ ਲੈਂਦੇ ਲੈਂਦੇ, ਸੈਂਪਲ ਇਕੱਠੇ ਕਰਦੇ ਕਰਦੇ ਇਹ ਪਹੁੰਚੇ ਸੈਕਟਰ 38, ਕੁਆਟਰ ਨੰਬਰ 16 'ਚ, ਝੁੱਗੀ ਨੰਬਰ 16 'ਚ। ਉੱਥੇ ਜਾ ਕੇ ਕਹਿੰਦੇ, ਅਸੀਂ ਬਲੱਡ ਸੈਂਪਲ ਲੈਣੇ ਆ, ਖਾਸ ਕਰ ਨੌਜਵਾਨਾਂ ਦੇ, ਕਿਉਂਕਿ ਲੇਡੀਜ਼ ਦੇ ਬਲੱਡ ਦੀ ਤਾਂ ਲੋੜ ਹੀ ਨਹੀਂ, ਕਾਤਲ ਤਾਂ ਕੋਈ ਮੁੰਡਾ ਸੀ, ਬੰਦਾ ਸੀ ਕੋਈ, ਔਰਤਾਂ ਦੇ ਬਲੱਡ ਸੈਂਪਲ ਲੈ ਕੇ ਫਾਇਦਾ ਕੋਈ ਨਹੀਂ ਸੀ। ਉਸ ਘਰ ਲੇਡੀ ਸੀ, ਉਹ ਕਹਿੰਦੀ, ਮੇਰਾ ਬੇਟਾ ਬਾਥਰੂਮ 'ਚ ਗਿਆ, ਟਾਇਲਟ ਗਿਆ, ਵੇਟ ਕਰ ਲਓ। ਛੋਟੇ ਛੋਟੇ ਘਰ ਆ, ਬਾਹਰ ਪੁਲਿਸ ਗੱਲਾਂ, ਉਹੀ ਡਾਕਟਰ ਗੱਲਾਂ ਬਾਤਾਂ ਕਰਦੇ, ਅੰਦਰ ਜਿਹੜਾ ਲੜਕਾ ਸੀ ਉਹਦਾ ਨਾਂ ਸੀ ਮੋਨੂ ਕੁਮਾਰ, ਉਹਨੂੰ ਸਾਰੀਆਂ ਗੱਲਾਂ ਸੁਣਦੀਆਂ ਸੀ, ਸ਼ਾਤਰ ਸੀ ਉਹ। ਡਾਕਟਰਾਂ ਨੂੰ, ਜਾਣੀ ਉਹ ਪੁਲਿਸ ਨੂੰ ਤਕਰੀਬਨ ਅੱਧਾ ਪੌਣਾ ਘੰਟਾ ਵੇਟ ਕਰਨੀ ਪਈ ਉਹਦੀ ਟਾਇਲਟ 'ਚੋਂ ਬਾਹਰ ਆਉਣ ਲੱਗੇ ਦੀ। ਚਲੋ, ਜਦੋਂ ਬਾਹਰ ਆਇਆ, ਆਨੇ ਬਹਾਨੇ ਬਣਾਉਣ ਲੱਗਾ, ਜਾਣੀ ਖਿਸਕਣ ਦੀ ਕੋਸ਼ਿਸ਼ ਕਰਨ ਲੱਗਾ। ਉਹਨਾਂ ਡਾਕਟਰਾਂ ਨੇ, ਪੁਲਿਸ ਵਾਲਿਆਂ ਨੇ, ਜਾਣੀ ਸੀ ਡਾਕਟਰ, ਬਣੇ ਹੋਏ, ਪਰ ਅਸਲ ਵਿੱਚ ਪੁਲਿਸ। ਉਹਨਾਂ ਸਮਝਾਇਆ ਬੁਝਾਇਆ, ਗੱਲਾਂ ਬਾਤਾਂ ਕਰਕੇ ਉਹਦਾ ਬਲੱਡ ਸੈਂਪਲ ਲੈ ਲਿਆ। ਬਲੱਡ ਸੈਂਪਲ ਲੈਣ ਤੋਂ ਬਾਅਦ ਡਾਕਟਰ ਕਹਿੰਦੇ, ਤੁਸੀਂ ਜਾ ਸਕਦੇ ਹੋ, ਜਿੱਥੇ ਜਾਣਾ ਜਾਓ, ਸਾਡੇ ਵੱਲੋਂ ਤੁਸੀਂ ਫ੍ਰੀ ਆ, ਖੂਨਦਾਨ ਕੈਂਪ ਲੱਗਣਾ, ਉਹ ਤੁਹਾਨੂੰ ਮੈਸੇਜ ਆ ਜਾਊਗਾ ਤੁਹਾਡੇ ਨੰਬਰ ਤੇ ਕਦੋਂ ਲੱਗਣਾ, ਤੁਹਾਡੀ ਮਰਜ਼ੀ ਬਲੱਡ ਦਾਨ ਕਰਨਾ ਕਰ ਦਿਓ, ਤੁਹਾਡੀ ਮਰਜ਼ੀ ਨਾ ਕਰਿਓ। ਆਪਣਾ ਸੈਂਪਲ ਲੈ ਕੇ ਚਲੇ ਗਏ। ਜਾ ਕੇ ਉਹ ਸਾਰੇ ਦੇ ਸਾਰੇ ਸੈਂਪਲ ਭੇਜਤੇ ਰਿਪੋਰਟ ਵਾਸਤੇ ਕਿ ਕਦੋਂ ਇਹਦੀ ਰਿਪੋਰਟ ਬਣ ਕੇ ਆਉਂਦੀ ਆ। ਕਰਦੇ ਕਰਦੇ ਟਾਈਮ ਲੰਘ ਗਿਆ, ਸਮਾਂ ਬੀਤਦਾ ਗਿਆ, ਪੁਲਿਸ ਆਪਣੇ ਕੰਮ ਕਰਦੀ ਗਈ, ਤਲਾਸ਼ ਵੀ ਉਧਰ ਜਾਰੀ ਰੱਖੀ, ਇਨਵੈਸਟੀਗੇਸ਼ਨ ਚੱਲਦੀ ਰਹੀ। ਸਮਾਂ ਲੰਘ ਗਿਆ, ਜੁਲਾਈ 2023 ਆ ਗਿਆ। 23 ਦੇ ਸਾਰੀਆਂ ਰਿਪੋਰਟਾਂ ਕਰ ਕਰਾ ਕੇ, ਬਲੱਡ ਸੈਂਪਲ ਦੇ ਕੇ ਇਹਨਾਂ ਨੇ ਲੈਬ 'ਚ ਭੇਜਤੇ। ਸਮਾਂ ਲੰਘਿਆ, ਆ ਗਿਆ ਅਪ੍ਰੈਲ 2024। 2024 ਅਪ੍ਰੈਲ 'ਚ ਸਾਰੇ ਬਲੱਡ ਦੇ ਸੈਂਪਲ ਜਿਹੜੇ ਲਏ ਸੀ, ਉਹਨਾਂ ਦੀ ਰਿਪੋਰਟ ਆ ਗਈ। ਇਹ ਰਿਪੋਰਟ ਜਦੋਂ ਮਿਲਾਈ ਗਈ, ਜੁਲਾਈ 2010 ਜਿਹੜਾ ਕਤਲ ਹੋਇਆ ਸੀ ਰੋਜ਼ ਲੜਕੀ ਦਾ, ਜਿਹੜਾ ਉਹਦੀ ਸਕੂਟਰੀ ਤੋਂ ਬਲੱਡ ਮਿਲਿਆ ਸੀ ਜਾਂ ਉਹਦੇ ਸਰੀਰ ਤੋਂ ਬਲੱਡ ਦੇ, ਉਹਦੇ ਕੱਪੜਿਆਂ ਤੋਂ ਬਲੱਡ ਦੇ ਦਾਗ ਮਿਲੇ ਸੀ, ਉਸ ਬਲੱਡ ਦੇ ਨਾਲ ਮੈਚ ਕਰ ਗਿਆ ਇਸ ਮੋਨੂ ਕੁਮਾਰ ਦਾ, ਸੈਕਟਰ 38 ਵਾਲੇ ਦਾ, ਜਿਹਦਾ ਹਾਊਸ ਨੰਬਰ, ਕੁਆਟਰ ਨੰਬਰ ਸੀ 16, ਉਹਦੇ ਬਲੱਡ ਨਾਲ ਮੈਚ ਕਰ ਗਿਆ। ਪੁਲਿਸ ਨੂੰ ਵੀ ਖੁਸ਼ੀ ਹੋਈ, ਪਰ ਸਾਲ ਬਹੁਤ ਹੋ ਗਿਆ ਸੀ 14। ਪਹਿਲਾਂ ਤਾਂ ਪੁਲਿਸ ਡਾਕਟਰ ਦਾ ਭੇਸ ਬਣਾ ਗਏ ਸੀ, ਪਰ ਇਸ ਵਾਰ ਪੁਲਿਸ ਆਪਣੀ ਅਸਲੀ ਵਰਦੀ ਪਾ ਕੇ ਜਾ ਧਰਿਆ ਮੋਨੂ। ਜਦੋਂ ਉਹਦੇ ਘਰ ਪਹੁੰਚੇ, ਮੋਨੂ ਨੂੰ ਪਤਾ ਲੱਗ ਗਿਆ ਕਿ ਇਹ ਉਹੀ ਡਾਕਟਰ ਆ ਜਿਹੜੇ ਮੇਰਾ ਬਲੱਡ ਸੈਂਪਲ ਲੈ ਕੇ। ਅਸਲ ਡਾਕਟਰ ਨਹੀਂ ਸੀ, ਇਹ ਪੁਲਿਸ ਸੀ। ਆਪਣੀ ਮਾਂ ਨੂੰ ਕਹਿੰਦਾ, ਮਾਂ, ਮੈਨੂੰ ਰੋਟੀ ਬਣਾ ਕੇ ਖਿਲਾ ਦੇ, ਪਤਾ ਨਹੀਂ ਮੁੜ ਕੇ ਜ਼ਿੰਦਗੀ 'ਚ ਤੇਰੇ ਹੱਥ ਦੀ ਰੋਟੀ ਕਦੇ ਖਾਣ ਨੂੰ ਮਿਲੇ ਜਾਂ ਨਾ ਮਿਲੇ। ਪੁਲਿਸ ਵਾਲੇ ਵੀ ਕਹਿੰਦੇ, ਕੋਈ ਨਹੀਂ, ਖਾ ਲਾ ਰੋਟੀ, ਕਿਹੜੀ ਗੱਲ ਆ। ਮਾਂ ਨੇ ਰੋਟੀ ਬਣਾਈ, ਖਿਲਾਈ, ਪੁਲਿਸ ਵਾਲਿਆਂ ਨੇ ਧਰ ਲਿਆ। ਮਾਮਲੇ ਦੀ ਜਾਂਚ ਹੋਈ, ਇਸ ਮੋਨੂ ਕੁਮਾਰ ਦਾ ਪਿਛੋਕੜ ਵੀ ਜਾਂਚਿਆ ਪਰਖਿਆ ਗਿਆ। ਪਤਾ ਲੱਗਾ ਪੁਲਿਸ ਨੂੰ ਕਿ ਇਹਦੇ ਉੱਪਰ ਹੋਰ 7 ਕੇਸ ਚੱਲਦੇ ਆ ਚੋਰੀ ਚਕਾਰੀ ਦੇ, ਚੈਨੀਆਂ ਖੋਹਣ ਦੇ। ਇਹਨਾਂ ਦੋਨਾਂ ਕਤਲਾਂ ਦੇ ਵਿੱਚ ਇਸੇ ਦਾ ਹੀ ਹੱਥ ਸੀ ਮੋਨੂ ਕੁਮਾਰ ਦਾ। ਇਹਨੇ ਪਹਿਲਾਂ 2010 ਦੇ ਵਿੱਚ ਵੀ ਉਸ ਰੋਜ਼ ਲੜਕੀ ਦਾ ਰੇਪ ਕੀਤਾ, ਉੱਤੇ ਕਰੂਰਤਾ ਦਿਖਾਈ। ਉਸ ਤੋਂ ਬਾਅਦ ਇਹ 37 ਸਾਲ ਦੀ ਮਨਦੀਪ ਕੌਰ, ਇਹਦਾ ਵੀ ਰੇਪ ਕੀਤਾ। ਸੇਮ ਕਤਲ ਕਰਨ ਦਾ ਉਹੀ ਪੈਟਰਨ, ਪਹਿਲਾਂ ਸਿਰ ਸੱਟ ਮਾਰਨੀ, ਫਿਰ ਕੁੱਟਮਾਰ ਕਰਨੀ, ਫਿਰ ਰੇਪ ਕਰਨਾ, ਫਿਰ ਸਰੀਰ ਦੇ ਹਰ ਭਾਗ ਦੇ ਉੱਪਰ ਦੰਦੀਆਂ ਵੱਢਣੀਆਂ, ਦੰਦ ਖਬੋਧਣੇ ਵਿੱਚ। ਉਹ ਲੜਕੀਆਂ ਕਿੰਨਾ ਚੀਕਾਂ ਮਾਰਦੀਆਂ ਹੋਣਗੀਆਂ, ਕਿੰਨਾ ਰੋਂਦੀਆਂ ਹੋਣਗੀਆਂ, ਪਰ ਇਸ ਜਲਾਦ ਨੂੰ, ਇਸ ਪਾਪੀ ਨੂੰ ਬਿਲਕੁਲ ਤਰਸ ਨਹੀਂ ਆਉਂਦਾ ਹੋਣਾ। ਫੜਿਆ ਗਿਆ, ਪੁਲਿਸ ਨੇ ਜਾਂਚ ਕੀਤੀ, ਜਿੱਥੇ ਜਿੱਥੇ ਵੀ ਖਬਰ ਗਈ, ਲੋਕਾਂ ਨੂੰ ਪਤਾ ਲੱਗਾ, ਲੋਕਾਂ ਨੂੰ ਹਿਲਾਇਆ। ਇਸੇ ਨੇ ਇੱਕ ਕਤਲ ਕੀਤਾ ਸੀ ਹਿਮਾਚਲ ਦੇ ਜ਼ਿਲ੍ਹੇ ਚੰਬੇ 'ਚ। ਪੁਲਿਸ ਦੀ ਜਾਂਚ ਮੁਤਾਬਿਕ ਇਹ ਵੀ ਪਤਾ ਲੱਗਾ, ਚੰਬੇ ਜ਼ਿਲ੍ਹੇ 'ਚ ਵੀ 2008-9 ਦੇ ਵਿੱਚ ਇੱਕ ਵਾਰਦਾਤ ਹੋਈ ਸੀ, ਜਦੋਂ ਇਹ 18 ਸਾਲਾਂ ਦਾ ਸੀ। ਸੇਮ ਇਸੇ ਪੈਟਰਨ ਦੇ ਉੱਪਰ ਇੱਕ ਲੜਕੀ ਨਾਲ ਰੇਪ ਹੋਇਆ ਸੀ। ਉਹਦੇ ਸਰੀਰ ਤੇ ਵੀ ਕੱਟ ਦੇ ਨਿਸ਼ਾਨ, ਦੰਦੀਆਂ ਦੇ ਨਿਸ਼ਾਨ, ਦੰਦਾਂ ਦੇ ਨਿਸ਼ਾਨ, ਆਖਰ ਗਲਾ ਘੁੱਟ ਕੇ ਉਹਨੂੰ ਹੀ ਮਾਰਤਾ ਸੀ। ਉਸ ਕੇਸ ਦੇ ਵਿੱਚ ਛੁੱਟ ਗਿਆ ਸੀ ਇਹ, ਕਾਰਨ ਨਾ ਕੋਈ ਸਬੂਤ, ਨਾ ਕੋਈ ਗਵਾਹ, ਇਹ ਛੁੱਟ ਕੇ ਉੱਥੋਂ ਆ ਗਿਆ। 18 ਮਹੀਨੇ ਕੇਸ ਚੱਲਿਆ ਸੀ ਚੰਬੇ ਦੇ ਵਿੱਚ। ਇਹ ਉੱਤਰ ਪ੍ਰਦੇਸ਼ ਦਾ, ਉੱਤਰਾਖੰਡ ਦਾ, ਸੌਰੀ, ਉੱਤਰਾਖੰਡ ਦਾ ਰਹਿਣ ਵਾਲਾ ਲੜਕਾ ਸੀ ਮੋਨੂ ਕੁਮਾਰ। ਇਹਨੇ chandigarh ਦੇ ਵਿੱਚ ਆ ਕੇ 2 ਕਤਲ ਕੀਤੇ, 2 ਰੇਪ ਕੀਤੇ, ਸੀਰੀਅਲ killer ਬਣਿਆ ਇਹ ਤੇ 2024 ਦੇ ਵਿੱਚ ਅਪ੍ਰੈਲ ਮੰਥ ਦੇ ਵਿੱਚ ਫੜਿਆ ਗਿਆ ਤੇ ਪੁਲਿਸ ਦੀ ਪੂਰੀ ਦੀ ਪੂਰਾ ਹੁਣ ਜ਼ੋਰ ਲੱਗਾ ਪਿਆ, ਪ੍ਰੂਫ ਗਵਾਹ ਇਕੱਠੇ ਕੀਤੇ ਜਾ ਰਹੇ ਕਿ ਇਸ ਪਾਪੀ ਨੂੰ, ਇਸ ਦਰਿੰਦੇ ਨੂੰ ਫਾਂਸੀ ਦੀ ਸਜ਼ਾ ਹੋਵੇ। ਇਦਾਂ ਦਿਆਂ ਨੂੰ ਬਖਸ਼ਣਾ ਨਹੀਂ ਚਾਹੀਦਾ, ਫਾਂਸੀ ਲੱਗਣੀ ਚਾਹੀਦੀ ਹੈ ਇਦਾਂ ਦੇ ਕਾਤਲਾਂ ਨੂੰ, ਇਦਾਂ ਦੇ ਨਿਕੰਮਿਆਂ ਨੂੰ। ਸੋ ਦੋਸਤੋ, ਇਹ ਆ Chandigarh ਦੀ ਪੁਲਿਸ ਦੀ ਇਨਵੈਸਟੀਗੇਸ਼ਨ। ਪੁਲਿਸ ਜਦੋਂ ਆਪਣੀ ਆਈ ਤੇ ਆਵੇ ਨਾ, ਜਦੋਂ ਪੁਲਿਸ ਸੋਚ ਲਵੇ ਕਿ ਕੇਸ ਦਾ ਹੱਲ ਕਰਨਾ, ਮਸਲਾ ਕੇਸ ਹੱਲ ਕਰਨਾ, ਤੇ ਕਾਤਲ ਬੇਸ਼ੱਕ ਸੱਤ ਸਮੁੰਦਰਾਂ ਦੇ ਥੱਲੇ, ਸੱਤ ਪਤਾਲਾਂ ਦੇ ਜਾ ਕੇ ਥੱਲੇ ਲੁਕ ਜਾਵੇ, ਜਿੱਥੇ ਮਰਜ਼ੀ ਭੱਜ ਲਵੇ, ਪੁਲਿਸ ਉਹਨੂੰ ਜਾ ਫੜਦੀ ਆ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਪੁਲਿਸ ਕਰ ਦਿੰਦੀ ਆ। ਸਲਾਮ ਹੈ Chandigarh ਪੁਲਿਸ ਨੂੰ, ਸਲਾਮ ਹੈ ਇਸ ਇਨਵੈਸਟੀਗੇਸ਼ਨ ਟੀਮ ਨੂੰ ਜਿਨ੍ਹਾਂ ਨੇ ਕਾਤਲ ਨੂੰ ਅਰੈਸਟ ਕੀਤਾ, ਫੜਿਆ ਔਰ ਉਹਨੂੰ ਹੁਣ ਸਜ਼ਾ ਦਵਾ ਰਹੀ ਹੈ। ਤੁਸੀਂ ਆਪਣਾ ਕਮੈਂਟ ਕਰਕੇ ਜਰੂਰ ਦੱਸਿਓ ਅਜਿਹੇ ਲੋਕਾਂ ਨਾਲ ਕੀ ਹੋਣਾ ਚਾਹੀਦਾ। ਕਹਾਣੀ ਸੁਣਾਉਣ ਦਾ ਮਕਸਦ ਕੋਈ ਡਰਾਉਣਾ ਨਹੀਂ ਹੈ ਤੁਹਾਨੂੰ, ਸਿਰਫ ਅਵੇਅਰ ਕਰਨਾ, ਸਿਰਫ ਜਾਗਰੂਕ ਕਰਨਾ ਕਿ ਇਦਾਂ ਦੇ ਦਰਿੰਦੇ ਹੱਲੇ ਵੀ ਸਾਡੇ ਸਮਾਜ ਦੇ ਵਿੱਚ ਸਾਡੇ ਲਾਗੇ ਛਾਗੇ ਹੈਗੇ ਆ। ਸੋ ਆਪਣੇ ਪਰਿਵਾਰ ਦਾ, ਆਪਣਾ ਆਸ ਪੜੋਸ ਦਾ ਧਿਆਨ ਰੱਖਿਆ ਕਰੋ, ਅਵੇਅਰ ਰਿਹਾ ਕਰੋ, ਅਲਰਟ ਰਿਹਾ ਕਰੋ। ਆਪਣਾ ਕਮੈਂਟ ਕਰਕੇ ਦੱਸਿਓ ਇਸ ਦਰਿੰਦੇ ਨਾਲ ਕੀ ਹੋਣਾ ਚਾਹੀਦਾ। ਧੰਨਵਾਦ ਦੋਸਤੋ, ਬਹੁਤ ਬਹੁਤ ਸ਼ੁਕਰੀਆ।